कामयाबु ਮੁਰਦਾਬਾਤ ਲੋਕਲ ਐਮਐਲਏ ਮੁਰਦਾਬਾਤ ਲੋਕਲ ਐਮਐਲਏ ਮੁਰਦਾਬਾਤ ਨੂੰ ਕਰਨੇ ਕਾਫੀ ਵੱੰਨੇ ਸਮੇ ਲੋਕਲ ਐਮਐਲਏ ਮੁਰਦਾਬਾਤ ਇਹ ਲੱਗੇਗੀ ਕਿ ਜਿੱਦ ਵਿੱਚ ਜਾ ਰਿਹਾ ਹੈ ਇੱਥੇ ਕਾਫੀ ਜਦੋਂ ਬਰਸਾਤ ਦਾ ਮੌਸਮ ਹੁੰਦਾ ਤਾਂ ਕਾਫੀ ਪਾਣੀ ਜਮ ਹੋਣ ਕਰ ਸਕਦੀ ਹੈ ਜਿਹੜੇ ਪਿੰਡ ਵਾਸੀ ਨੂੰ ਕਾਫੀ ਦਿੱਕਣਾ ਪਰੇਸ਼ਾਨੀ ਦਾ ਹੈ ਸੁਰਮਾ ਕਰਨਾ ਪੈਂਦਾ ਹੈ ਤਸਵੀਰਾ ਸਾਂਝਿਆ ਕਰ ਰਹੇ ਆ ਅਮਰ ਸਿੰਘ

ਮਰਦ ਮਰਦ ਨਿਕਰੇ ਮੁਰਦਾਬਾ ਜਹਾਂ ਸਰਕਾਰ ਮੁਰਦਾਬਾ ਨਹੀਂ ਕਰਦੇ ਕੰਮ ਸਾਨੂੰ ਆਪਣੇ ਕੋਲ ਲਾਣੇ ਗਿਆ ਨਾ ਮਾਰਦਾ ਪਾਉਂਦੇ ਹੋ ਬਵਾ ਅੱਗੇ ਨਾ ਕਾਹ ਰਹਾ ਸਾਡੀ ਆਦੇਦੀ ਸਾਹਿਦਾਓ ਇੱਕ ਵੇ ਪਿੱਛਾ ਦੇ ਕੋਈ ਆਜਾਓ કોઈને આજો ખુશાલિયા આવી ગઈ હે તો આજોઈયા યાર સુખર મુરदाबाद યાર સુખર મુરदाबाद યાર સુખર મુરदाबाद પંજાબ સરકાર મુરदाबाद પંજાબ સરકાર મુરदाबाद ਹਾਂਜੀ ਵੀਰ ਜੀ ਕੀ ਕਹਿਣਾ ਜੀ ਅੱਜ ਲੱਗ ਤੁਸੀਂ ਪਿੰਡ ਵਾਸੀ ਇਕੱਠੇ ਹੋਏ ਕਾਫੀ ਲੰਮੇ ਸਮੇਂ ਤੋਂ ਜਿਹੜੀ ਕਿ ਸੜਕ ਬਣਾਉਣ ਲਈ ਕੁਵਾਰ ਲਗਾਈ ਜਿਹੜੀ ਪਰ ਅੱਜ ਤੱਕ ਸਭ ਤੋਂ ਪਹਿਲਾਂ ਮੈਂ ਜਿੰਨੇ ਵੀ মিডিਆ ਅੱਜ ਇੱਥੇ ਬੰਦ ਧਰਨੇ ਦੇ ਦੌਰਾਨ ਪਹੁੰਚੀ ਸਾਰਿਆਂ ਦਾ ਹੱਥ ਜੋੜ ਕੇ ਰਾਜਿੰਦਰਪਾਲ ਸਿੰਘ ਮੰਡੀ ਬਹੁਤ ਬਹੁਤ ਧੰਨਵਾਦ ਕਰਦਾ ਹੈ ਸੋ ਇਹ ਜੋ ਮੰਗ ਸੀ ਇਹ ਸਾਡੀ ਪਿਛਲੇ ਡੇਢ ਦੋ ਸਾਲ ਤੋਂ ਸੀ ਜੋ ਕਿ ਭਗਤਾਵਾਲੇ ਤੋਂ ਪਿੰਡ ਨੂੰ ਜੋ ਸਾਡੀ ਮੇਨ ਲਿੰਕ ਰੋਡ ਹੈ ਉਸ ਨੂੰ ਬਣਾਇਆ ਨਹੀਂ ਸੀ ਜਾ ਰਿਹਾ ਕਿਉਂਕਿ ਬੋਰਡ ਉਹਨਾਂ ਨੇ ਸੜਕ ਤੇ ਲਗਾਇਆ ਸੀ ਜਿਹਦੀ ਹਰ ਸਾਲ ਤਰੀਕਾ ਇਹ ਬਦਲਦੇ ਸੀ ਤੇ ਇਸ ਰੋਡ ਕਰਕੇ ਸਾਡੇ ਪਿੰਡ ਦੇ ਨਗਰ ਤੇ ਪਿੰਡ ਮੂਲੇ ਚੱਕ ਦੇ ਭਾਈ ਵੀਰ ਸਿੰਘ ਕਲੋਨੀ ਸਰਕਾਰੀ ਕੁਆਟਰ ਇਹਮਤਪੁਰਾ ਭਾਈ ਵੀਰ ਸਿੰਘ ਕਲੋਨੀ ਤੇ ਰਾਧਾ ਕਲੋਨੀ ਵਾਲੇ ਲੋਕ ਤੇ ਉਸ ਤੋਂ ਬਾਅਦ ਇਹ ਬਣਦੇ ਐਨੇ ਤੋਂ ਪਰੇਸ਼ਾਨ ਸੀ ਆਏ ਦਿਨ ਰੋਜ਼ ਐਕਸੀਡੈਂਟ ਹੋ ਰਿਹਾ ਸੀ ਸੱਟਾਂ ਲੱਗ ਰਹੀਆਂ ਸੀ ਪਰ ਸਰਕਾਰ ਧਿਆਨ ਨਹੀਂ ਸੀ ਦੇ ਰਹੀ ਸਾਡੇ ਦੁਆਰਾ ਜਿਹੜੇ ਚੁਣੇ ਸਰਕਾਰ ਦੇ ਨੁਮਾਇੰਦੇ ਸੀ ਆਹੀ ਉਹਨਾਂ ਦੇ ਘਰੇ ਵੀ ਹੱਥ ਜੋੜੇ ਵੀ ਇਹ ਸੜਕ ਨੂੰ ਬਣਵਾ ਦਿਓ ਬਹੁਤ ਜ਼ਰੂਰੀ ਆ ਜੇ ਸੀਵਰ ਦੀ ਪ੍ਰੋਬਲਮ ਆ ਰਹੀ ਹੈ ਤੇ ਕੋਈ ਗੱਲ ਨਹੀਂ ਉਹਨੂੰ ਤੁਸੀਂ ਬਾਅਦ ਚ ਹੱਲ ਕਰ ਲਓ ਇੱਕ ਸਾਈਡ ਤੇ ਉਹਨੀ ਰੋਡ ਛੱਡ ਦਿਓ ਬਾਕੀ ਰੋਡ ਬਣਾ ਦਿਓ ਤਾਂ ਜੋ ਰੋਜ਼ ਦੇ ਆਉਣ ਜਾਣ ਵਾਲੇ ਉਹਨਾਂ ਨੂੰ ਮੁਸ਼ਕਲ ਆ ਸਕੇ ਪਰ ਸਰਕਾਰ ਦੇ ਕੰਨਾਂ ਤੇ ਜੂਨ ਵੀ ਨਹੀਂ ਸਰਕੀ ਇਸ ਸੰਬੰਧ ਦੇ ਵਿੱਚ ਅਸੀਂ ਇੱਕ ਲੈਟਰ ਮਾਨਜੋਗ ਡੀਸੀ ਸਾਹਿਬ ਨੂੰ ਦਿੱਤੀ ਸੀ ਜਿਨ੍ਹਾਂ ਨੇ ਉਸ ਲੈਟਰ ਨੂੰ ਫਾਰਵਰਡ ਕਰਕੇ ਨਗਰ ਨਿਗਮ ਦੇ ਕਮਿਸ਼ਨਰ ਮਾਨਜੋਗ ਹਰਪ੍ਰੀਤ ਸਿੰਘ ਸਿੰਘ ਜੀ ਨੂੰ ਦਿੱਤੀ ਸੀ ਪਰ ਉਸ ਦੇ ਮੌਕੇ ਤੇ ਹਰਪ੍ਰੀਤ ਸਿੰਘ ਜੀ ਨਹੀਂ ਸੀ ਅਸੀਂ ਜ਼ਾਇਰ ਕਮਿਸ਼ਨਰ ਸਾਹਿਬ ਨੂੰ ਉਹ ਲੈਟਰ ਦਿੱਤੀ ਤੇ ਉਹਨਾਂ ਨੇ ਸਿੱਧਾ ਹੀ ਕਹਿਤਾ ਇਸ ਕਾਰਪੋਰੇਸ਼ਨ ਦੇ ਕੋਲ ਕੋਈ ਫੰਡ ਨਹੀਂ ਹੈ ਇਹ ਕਾਰਪੋਰੇਸ਼ਨ ਇਹ ਕੰਮ ਨਹੀਂ ਕਰ ਸਕਦੀ ਤੁਸੀਂ ਆਪਣੇ ਐਮਐਲਏ ਸਾਹਿਬ ਨੂੰ ਕਹੋ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਸਾਹਿਬ ਅਸੀਂ ਐਮਐਲਏ ਸਾਹਿਬ ਨੂੰ ਦੱਸ ਚੁੱਕੇ ਆ ਕੈਬਨਿਟ ਮੰਤਰੀ ਸਾਹਿਬ ਨੂੰ ਵੀ ਦੱਸ ਦਿੱਤੇ ਉਹਨਾਂ ਨੂੰ ਪਤਾ ਹੈ ਦੱਸਿਓ ਤੇ ਉਹਨਾਂ ਨੂੰ ਜਿਨ੍ਹਾਂ ਨੂੰ ਪਤਾ ਨਹੀਂ ਹੈ ਇਹ ਬਕਾਇਦਾ ਐਮਐਲਏ ਸਾਹਿਬ ਤੇ ਪਿੰਡ ਆਉਂਦੇ ਜਾਂਦੇ ਰਹਿੰਦੇ ਨੇ ਤੇ ਉਹ ਧਿਆਨ ਨਹੀਂ ਦੇ ਰਹੇ ਤੇ ਅਸੀਂ ਹੁਣ ਇਸ ਤੋਂ ਬਾਅਦ ਤੇ ਸਾਡਾ ਅਗਲਾ ਸਟੈਪ ਉਹਦੇ ਵਿੱਚ ਫਿਰ ਅਸੀਂ ਬੰਦ ਹੀ ਕਰਾਂਗੇ ਧਰਨਾ ਲਗਾਵਾਂਗੇ ਪ੍ਰਸ਼ਾਸਨ ਕਿਤੇ ਕਿਹੜਾ ਲਗਾਤਾਰ ਤੁਹਾਨੂੰ ਮੁਕਲਾ ਰਹੀਆਂ ਐਮਐਲਏ ਸਾਹਿਬ ਯਾਰ ਇੱਥੇ ਲਗਾਣੀ ਪਾਰਟੀ ਬਾਜੀ ਹੋ ਰਹੀ ਦੇਖੋ ਮੈਂ ਤੇ ਮੇਰਾ ਸੋਚਣਾ ਇਹ ਆ ਕਿ ਜੋ ਇਹ ਕੰਮ ਨਹੀਂ ਕਰ ਰਹੇ ਉਹਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਹੈ ਕਿ ਸਰਕਾਰ ਹਰ ਕੰਮ ਨੂੰ ਡਿਲੇ ਕਰ ਰਹੀ ਹੈ ਉਹ ਇਸ ਕਰਕੇ ਕਰ ਰਹੀ ਹੈ ਕਿ ਇਹਨਾਂ ਦਾ ਸਰੀ ਜਾ ਰਿਹਾ ਗੰਦ ਚ ਲੰਘ ਰਿਹਾ ਨੰਗੀ ਜਾਨ ਦੋ ਸਾਡਾ ਕੀ ਅਸੀਂ ਕਦੇ ਕਦੇ ਆਉਣਾ ਆ ਜਾਾਂਗੇ ਦੋ ਚਾਰ ਗੱਲਾਂ ਕਰਾਂਗੇ ਸੁਣਾਵਾਂਗੇ ਚਲੇ ਜਾਵਾਂਗੇ ਅਸੀਂ ਇਸ ਸੰਬੰਧ ਦੇ ਵਿੱਚ 20 April ਨੂੰ ਮਾਨਯੋਗ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਨੇ ਇੱਕ ਵੀਡੀਓ ਬਣਾ ਕੇ ਭੇਜੀ ਉਸ ਤੋਂ ਪਹਿਲਾਂ ਫੋਨ ਤੇ ਉਹਨਾਂ ਨਾਲ ਗੱਲ ਕੀਤੀ ਪੀਏ ਸਾਹਿਬ ਨਾਲ ਕਿ ਤੁਸੀਂ ਸਾਹਿਬ ਪਿੰਡ ਆਉਣਾ ਸਾਡੇ ਪਿੰਡ ਦੇ ਤੇ ਹਾਲਾਤ ਹੀ ਬਹੁਤ ਬੱਤਰ ਨੇ ਕੋਈ ਕੰਮ ਨਹੀਂ ਹੋ ਰਿਹਾ ਰੋਡ ਵੀ ਖਰਾਬ ਹੈ ਸੀਵਰੇਜ ਦੀ ਪ੍ਰੋਬਲਮ ਵੀ ਆਉਂਦੀ ਸਾਰੇ ਨੂੰ ਪੀਣ ਵਾਲੇ ਪਾਣੀ ਦੀ ਅੰਦਰ ਦੇ ਬਜ਼ਾਰਾਂ ਦੀ ਤੇ ਉਹਨਾਂ ਨੇ ਵੀਡੀਓ ਚੈੱਕ ਕਰ ਲਈ ਤੇ ਇਹ ਕਹਾਣੀ ਸਰ ਮੈਪੂਰਨ ਤੁਹਾਨੂੰ ਅੱਜ ਦਾ ਨਾਦਰ ਪ੍ਰਦਰਸ਼ਨ ਕਰਦੇ। ਦੇਖੋ ਇਹ ਇੱਕ ਮਜਬੂਰੀ ਸਾਡੇ ਸਾਰੇ ਇਲਾਕੇ ਦੀ ਆ ਸਾਡੇ ਸਾਰੇ ਸਰਕਾਰ ਦੇ ਅਗਨੇ ਸਾਡੇ ਸਰਪੰਚ ਸਾਹਿਬ ਸਾਡੇ ਅੰਕਲ ਪ੍ਰਧਾਨ ਜੀ ਸਾਡੇ ਚਾਚਾ ਜੀ ਨਾ ਲੰਮ ਸਮਾਂ ਹੋ ਗਿਆ ਤੁਹਾਨੂੰ ਅਸਲ ਕਿਤੇ ਨਾ ਪਹਾਰ ਲਗਾਂ। ਸਾਨੂੰ ਅੱਜ ਪੂਰੇ ਪੌਣੇ 2 ਸਾਲ ਹੋ ਚੁਕੇ ਨੇ ਪਰ ਕੋਈ ਕਾਰਵਾਈ ਨਹੀਂ ਹੋਈ। ਦੱਸੋ ਕਿਹਨੇ ਇਹ ਅੱਜ ਕਿਸੇ ਕੋਈ ਆਇਆ ਤੁਹਾਡੇ ਕੋਲ ਇੱਥੇ ਹਾਲੇ ਤੱਕ ਪ੍ਰਸ਼ਾਸਨ ਜਾਂ ਕੋਈ ਸਰਕਾਰ ਦਾ ਜ਼ਿੰਮੇਵਾਰ ਵਿਅਕਤੀ ਕੋਈ ਵੀ ਨਹੀਂ ਪਹੁੰਚਿਆ। ਪ੍ਰਦਰਸ਼ਨ ਕੋਦ ਤੱਕ ਜਾਰੀ ਰਹੇਗਾ? ਪ੍ਰਦਰਸ਼ਨ ਜਿੰਨੇ ਦੇਰ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਦਾ ਉਨੀ ਦੇਰ ਤੱਕ ਪ੍ਰਦਰਸ਼ਨ ਜਾਰੀ ਰਹੇਗਾ ਵੈਸੇ ਤੇ ਸਾਨੂੰ ਡੀਸੀ ਸਾਹਿਬ ਐ ਡੀਐਸਪੀ ਸਾਹਿਬ ਨੇ ਕਿਹਾ ਕਿ ਤੁਸੀਂ 11:30 11:30 ਵਜੇ ਤੱਕ ਕਰੋ ਸਰਕਾਰ ਦੇ ਨੁਮਾਇੰਦੇ ਆਉਣਗੇ ਜੇ ਨਹੀਂ ਆਉਂਦੇ ਤੇ ਹੋ ਸਕਦਾ ਸਾਡਾ ਇਹ ਪ੍ਰਦਰਸ਼ਨ ਸ਼ਾਮ ਤੱਕ ਸ਼ੁਰੂ ਰਹੇ ਤੇ ਜੇ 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 ਪ੍ਰਸ਼ਾਸਨ ਦੇ ਅਧਿਕਾਰੀ ਆਉਣ ਦੇ ਬਾਵਜੂਦ ਵੀ ਸਾਡੇ ਸਾਰੇ ਸਾਥੀਆਂ ਦੀ ਸੰਤੁਸ਼ਟੀ ਨਹੀਂ ਹੁੰਦੀ ਸਾਨੂੰ ਇੱਕ ਇੱਕ ਮਤਲਬ ਭਰੋਸੇਯੋਗ ਵਾਦਾ ਨਹੀਂ ਕਰਦੇ ਕਹੀ ਇੱਕ ਹਫਤੇ 10 ਦਿਨ ਦੇ ਅੰਦਰ ਸੜਕ ਬਣਾਵਾਵਾਂਗੇ ਤੇ ਰੋਜ਼ ਇੱਕ ਘੰਟਾ ਜਾਮ ਲੱਗੂਗਾ ਤੂੰ ਜ਼ਿਮੇਵਾਰੀ ਪ੍ਰਸ਼ਾਸਨ ਦੀ ਤੇ ਸਰਕਾਰ ਦੀ ਹੋਊਗੀ ਇਕੱਲਾ ਨਾ ਕਰਦਾ ਆਪਣੇ ਮਾਨਯੋਗ ਸਰਪੰਚ ਸਾਹਿਬ ਸਾਡੇ ਸਰਦਾਰਸ ਕੁਮਾਰ ਸਿੰਘ ਜੀ ਦੇ ਕੋਲ ਖਰਾਬ ਹੈ ਜਦੋਂ ਕਿ ਬਰਸਾਤ ਦਾ ਮੌਸਮ ਹੁੰਦਾ ਤੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਨੂੰ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਇਹ ਸਰ ਪ੍ਰਧਾਨ ਮੰਤਰੀ ਜੋੜੜਾ ਦੇ ਵਿੱਚ ਸੜਕ ਪਈ ਹੀ 22 ਤੋਂ ਪਹਿਲਾਂ ਦੀ ਹੈ ਉਸ ਤੋਂ ਬਾਅਦ ਪਤਾ ਨਹੀਂ ਕਿਸ ਕਿਸ ਕਰਕੇ ਕਰਕੇ ਕੰਮ ਰੁਕ ਗਿਆ ਹੈਗਾ ਵਾ ਅਸੀਂ ਤੇ ਪ੍ਰਸ਼ਾਸਨ ਨੂੰ ਉਹ ਸਰਕਾਰ ਨੂੰ ਇਹੋ ਕਹਿੰਨੇ ਆਂ ਕਿ ਜਿਹੜਾ ਇਹ ਕੰਮ ਰਹਿ ਗਿਆ ਵਾ ਉਹਨੂੰ ਚਾਹੇ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦਾ ਫੀਲਡ ਚੱਲ ਰਿਹਾ ਵਾ ਜਿੰਨੇ ਵੀ ਹੈਵੀ ਵਿਕਲ ਹੈਗੇ ਸਾਰੇ ਉਧਰ ਦੀ ਲੰਘਣੇ ਹੈਗੇ ਆ ਕਿਉਂਕਿ ਫਾਟਕੇ ਦੇ ਉੱਪਰ ਗਾਡਰ ਲੱਗ ਗਿਆ ਹੈਗਾ ਵਾ ਉਸ ਤੋਂ ਬਾਅਦ ਜਿੰਨੇ ਵੀ ਹੈਵੀ ਵਿਕਲ ਹੈ ਬੰਨ ਤੋਂ ਹੁਣ ਗੁਲੇਚਕ ਹੁੰਦੇ ਜਾਣਗੇ ਅਸੀਂ ਤਾਂ ਪ੍ਰਸ਼ਾਸਨ ਤੋਂ ਤੇ ਸਰਕਾਰ ਕੋਲ ਹਮਾਂ ਕਰਦੇ ਫਿਰਾਂ ਜਿਹੜਾ ਵਾਹਗਾ ਵਾ ਮਸਲਾ ਹੱਲ ਫੈਲਦੇ ਦੱਸਦੇ ਕਿਤਾਏ ਕੋਈ ਬੰਤੀ ਜੀ ਵੀ ਰਹੇ ਉਸ ਸਮੇਂ ਕੋਈ ਗ੍ਰਾਂਟ ਲਈ ਹੋਵੇ ਜਾਂ ਗ੍ਰਾਂਟ ਵਾਸਤੇ ਕਿਹਾ ਹੋਵੇ ਸੜਕ ਬਣਾਉਣ ਵਾਸਤੇ ਤੁਸੀਂ ਮੋਕੇ ਦੀ ਸਰਕਾਰ ਨੇ ਇਹ ਪ੍ਰਧਾਨ ਮੰਤਰੀ ਯੋਜਨਾ 'ਚ ਪਈ ਹੈਗੀ ਜੀ ਵੀ ਉਸ ਤੋਂ ਬਾਅਦ ਕੁਝ ਕਰਨਾ ਹੈ ਠੇਕੇਦਾਰ ਆ ਨਹੀਂ ਰਿਹਾ ਵੀ ਉਹਨੇ ਪਤਲਾ ਕੋਟਾ ਨਹਿਰ ਤੋਂ ਪ੍ਰਲਾਬ ਬਣਾਤਾ ਉਸ ਤੋਂ ਬਾਅਦ ਪਤਾ ਨਹੀਂ ਕਾਦੇ ਕਰਨ ਕਰਕੇ ਛੁੱਟਿਆ ਤੇ ਪ੍ਰਸ਼ਾਸਨ ਨਹੀਂ ਦੱਸਦਾ ਕਿ ਕਦੀ ਕਿ ਲੋ ਕੰਮ ਰੁਕ ਗਿਆ ਜੀ ਐਮ ਐਲ اے ਦਾ ਨੌਲੇਜ ਨਹੀਂ ਆ ਪਿਆ ਸਾਰੀ ਨੌਲੇਜ ਦੀ ਉਹਨਾਂ ਦੇ ਨੌਲੇਜ ਹੈ ਪਤਾ ਨਹੀਂ ਇਹ ਤਾਂ ਹੁਣ ਦੱਸਣ ਗਿਆ ਆਣ ਕੇ ਵੀ ਕੀ ਕਰ ਗਿਆਦਾ ਨਹੀਂ ਪਾਰਟੀ ਬਾਜ਼ੀ ਨਾਲ ਪਿੰਡ ਚ ਹੋ ਸਕਦਾ ਹੋ ਸਕਦਾ ਉਹਨੇ ਪ੍ਰੋਟੈਕਸ਼ਨ ਤਾਂ ਲੈ ਕੇ ਜਦ ਤੱਕ ਦੇਖੋ ਜੀ ਜਨਤਾ ਕੇ ਫੱਟਾ ਮਸਲਾ ਨਹੀਂ ਹੱਲ ਹੁੰਦਾ ਜਦੋਂ ਲਗਾ ਕੋਈ ਸਰਕਾਰ ਦਾ ਨਮਾਇੰਦਾ ਕੋਈ ਪ੍ਰਸ਼ਾਸਨ ਦਾ ਨਹੀਂ ਆਉਂਦਾ ਵੀ ਉਹਨਾਂ ਦਾ ਅਕਤਪਨਾ ਜਾਰੀ ਰਹੇਗਾ ਠੀਕ ਹੈ ਜੀ